ਜਿੱਦਾਂ ਤੁਸੀਂ ਬਹੁਤ ਦਿਨਾਂ ਤੋਂ ਇੱਥੇ ਟਰਾਲੀ ਦੇ ਵਿੱਚ ਆਪਣਾ ਘਰ ਬਣਾ ਕੇ ਬੈਠੇ ਹੋ, ਕਿਵੇਂ ਦਿਲ ਲੱਗਾ?
ਦੇਖੋ, ਜਿਹੜਾ ਸਾਡਾ ਕਿੱਤਾ ਆ, ਕਿਸਾਨੀ ਕਿੱਤਾ, ਅਸੀਂ ਤਾਂ ਉਹ ਖੇਤ 'ਚ ਬਹਿ ਜਾਂਦੇ, ਮੋਟਰ ਤੇ ਪਾਣੀ ਲਾਉਣ ਗਏ, ਉੱਥੇ ਵੀ ਬਹਿ ਜਾਂਦੇ ਸਾਰੀ ਸਾਰੀ ਰਾਤ। ਜਿਹੜੀ ਪ੍ਰਾਪਤੀ ਦੀ ਗੱਲ ਆ, ਸਾਡਾ ਧਰਨਾ ਜਿਹੜਾ ਸ਼ਾਂਤੀਪੂਰਨ ਆ, ਅੱਜ ਤੱਕ ਇੱਕ ਵੀ ਹਿੰਸਾ ਦੀ ਘਟਨਾ ਨਹੀਂ ਆਈ। punjab 'ਚ ਵੀ ਦੋ ਮਹੀਨੇ ਚੱਲਿਆ, ਇੱਥੇ ਵੀ ਸਾਨੂੰ ਹੁਣ ਮਹੀਨੇ ਮਹੀਨਾ ਹੋ ਹੀ ਜਾਣਾ ਮੰਨ ਲਓ। ਸਾਨੂੰ ਕੋਈ ਦਿੱਕਤ ਨਹੀਂ ਹੈ। ਸਰਕਾਰ ਨੂੰ ਸੋਚਣਾ ਪਊਗਾ, ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਉਹ ਪੂਰੇ ਮੁਲਕ ਦੀ ਮਾਂ ਹੁੰਦੀ ਆ, ਪਰ ਜੇ ਆਪਣਾ ਰੋਲ ਸਮਝੇ। ਸੰਘਰਸ਼ ਦੀ ਪਹਿਲੀ ਪ੍ਰਾਪਤੀ ਤਾਂ ਮੈਂ ਇਹ ਗਿਣਦਾ ਜਿਹੜੀ ਸਾਨੂੰ punjab ਨੂੰ ਹੋਰ ਹਿੰਦੁਸਤਾਨ ਨੂੰ ਇਕੱਠਾ ਕਰ ਦਿੱਤਾ ਆਜ਼ਾਦੀ ਤੋਂ ਬਾਅਦ। ਜੇ ਮੈਂ ਸੋਚਦਾ ਤਾਂ ਪਹਿਲੀ ਵਾਰ ਇੱਦਾਂ ਹੋਇਆ, ਚਾਹੇ ਸਰਕਾਰ ਦੀ ਕਿਸੇ ਗਲਤ ਕਾਨੂੰਨ ਦੇ ਨਾਲ ਇਹ ਹੋਇਆ, ਇੱਕ ਵਾਰ ਇਕੱਠਾ ਕਰ ਦਿੱਤਾ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ।
ਦਿੱਲੀ ਸਿੰਘੂ ਬਾਰਡਰ ਦੇ ਉੱਤੇ ਜਿੱਥੇ ਵੱਖ-ਵੱਖ ਪਿੰਡਾਂ, ਸ਼ਹਿਰਾਂ, ਸਟੇਟਾਂ ਤੋਂ ਲੋਕ ਆਏ ਨੇ ਔਰ ਬੜਾ ਪਿੰਡ ਤੋਂ ਵੀ ਕਾਫੀ ਨੌਜਵਾਨ ਕਾਫੀ ਦਿਨਾਂ ਤੋਂ ਟਰਾਲੀ ਦੇ ਵਿੱਚ ਇੱਥੇ ਘਰ ਬਣਾ ਕੇ ਬੈਠੇ ਨੇ।
ਪਿਛਲੀ ਪੱਚੀ ਤਰੀਕ ਤੋਂ।
ਆਓ ਪੁੱਛਦੇ ਹਾਂ ਉਹਨਾਂ ਦਾ ਇੱਥੇ ਦੇ ਰਹਿਣ ਸਹਿਣ ਦਾ ਕਿੱਦਾਂ ਦਾ ਪ੍ਰਬੰਧ ਆ, ਕਿਤੇ ਡੋਲੇ ਤੇ ਨਹੀਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿੱਦਾਂ ਤੁਸੀਂ ਬਹੁਤ ਦਿਨਾਂ ਤੋਂ ਇੱਥੇ ਟਰਾਲੀ ਦੇ ਵਿੱਚ ਆਪਣਾ ਘਰ ਬਣਾ ਕੇ ਬੈਠੇ ਹੋ, ਕਿਵੇਂ ਦਿਲ ਲੱਗਾ?
ਦੇਖੋ, ਜਿਹੜਾ ਸਾਡਾ ਕਿੱਤਾ ਆ, ਕਿਸਾਨੀ ਕਿੱਤਾ, ਅਸੀਂ ਤਾਂ ਉਹ ਖੇਤ 'ਚ ਬਹਿ ਜਾਂਦੇ, ਮੋਟਰ ਤੇ ਪਾਣੀ ਲਾਉਣ ਗਏ, ਉੱਥੇ ਵੀ ਬਹਿ ਜਾਂਦੇ ਸਾਰੀ ਸਾਰੀ ਰਾਤ। ਸਾਨੂੰ ਕੋਈ ਇਹ ਨਹੀਂ, ਸਾਨੂੰ ਇਹ ਸੰਘਰਸ਼ ਜਿਹੜਾ ਆ, ਜੇ ਲੱਗਦਾ ਬਈ ਸਰਕਾਰ ਨੂੰ ਵੀ ਥੋੜ੍ਹੇ ਚਿਰ ਤੇ ਮੁੱਕ ਜਾਊਗਾ। ਤੁਸੀਂ ਕੱਲ੍ਹ ਦੇਖਿਆ ਹੋਊਗਾ ਇੱਥੇ ਅਸੀਂ ਕੱਲ੍ਹ ਅਸੀਂ ਵੀ ਬਾਲਣ ਦੀ ਟਰਾਲੀ ਲੈ ਕੇ ਆਏ ਹਾਂ ਬੜੇ ਪਿੰਡ ਦੇ ਲਾਗੇ ਲਾਗੇ ਸਾਰੇ ਪਿੰਡਾਂ ਨੂੰ ਐਨ ਆਰ ਆਈ ਵੀਰਾਂ ਸਹਿਯੋਗ ਨਾਲ। ਇੱਥੇ ਛੇ ਛੇ ਮਹੀਨੇ, ਸਾਲ ਸਾਲ ਦਾ ਰਾਸ਼ਨ ਆ ਚੁੱਕਾ। ਜਿਹੜਾ ਰਾਸ਼ਨ ਯੂਨੀਅਨ ਯੂਨੀਅਨ ਹੈ ਨਾ, ਜਥੇਬੰਦੀਆਂ ਲੈ ਕੇ ਆਈਆਂ ਸੀ, ਉਹਨੂੰ ਹਜੇ ਹੱਥੇ ਨਹੀਂ ਲਾਇਆ।
ਅੱਛਾ,
ਸਾਨੂੰ ਹੋਰੇ ਮਹਾਂਪੁਰਸ਼ਾਂ ਨੇ, ਦਿੱਲੀ ਦੇ ਜਿਹੜੇ ਐਨ ਜੀ ਓ ਨੇ, ਜਿੱਦਾਂ ਖਾਲਸਾ ਏਡ ਵਾਲੇ ਆ, ਇਹਨਾਂ ਨੇ ਹੀ ਹਲੇ ਸਾਨੂੰ ਵਿਵਸਥਾ ਕੀਤੀ ਹੈ ਸਾਰੀ।
ਠੀਕ ਹੈ, ਠੀਕ ਹੈ, ਠੀਕ ਹੈ। ਔਰ ਕੀ ਲੱਗਦਾ ਕਿ ਜਿਹੜਾ ਇਹ ਸੰਘਰਸ਼ ਹੈ ਇਹਦੇ ਵਿੱਚ ਕੁਝ ਹੱਥ ਪੱਲੇ ਪੈਂਦਾ ਦੀਦਾ ਜਾਂ ਸੰਘਰਸ਼ ਲੰਬਾ ਹੁੰਦਾ ਦਿਖਾਈ ਦੀਦਾ, ਕੀ ਕਹਿਣਾ ਚਾਹੋਗੇ?
ਸੰਘਰਸ਼ ਦੀ ਪਹਿਲੀ ਪ੍ਰਾਪਤੀ ਤਾਂ ਮੈਂ ਇਹ ਗਿਣਦਾ ਜਿਹੜੀ ਸਾਨੂੰ punjab ਨੂੰ ਹੋਰ ਹਿੰਦੁਸਤਾਨ ਨੂੰ ਇਕੱਠਾ ਕਰ ਦਿੱਤਾ ਆਜ਼ਾਦੀ ਤੋਂ ਬਾਅਦ। ਜੇ ਮੈਂ ਸੋਚਦਾ ਤਾਂ ਪਹਿਲੀ ਵਾਰ ਇੱਦਾਂ ਹੋਇਆ, ਚਾਹੇ ਸਰਕਾਰ ਦੀ ਕਿਸੇ ਗਲਤ ਕਾਨੂੰਨ ਦੇ ਨਾਲ ਇਹ ਹੋਇਆ, ਇੱਕ ਵਾਰ ਇਕੱਠਾ ਕਰ ਦਿੱਤਾ।
ਕੀ ਬਾਤ ਹੈ
ਜਿਹੜੀ ਪ੍ਰਾਪਤੀ ਦੀ ਗੱਲ ਆ, ਸਾਡਾ ਧਰਨਾ ਜਿਹੜਾ ਸ਼ਾਂਤੀਪੂਰਨ ਆ, ਅੱਜ ਤੱਕ ਇੱਕ ਵੀ ਹਿੰਸਾ ਦੀ ਘਟਨਾ ਨਹੀਂ ਆਈ।
ਜੀ।
punjab 'ਚ ਵੀ ਦੋ ਮਹੀਨੇ ਚੱਲਿਆ, ਇੱਥੇ ਵੀ ਸਾਨੂੰ ਹੁਣ ਮਹੀਨੇ ਮਹੀਨਾ ਹੋ ਹੀ ਜਾਣਾ ਮੰਨ ਲਓ। ਸਾਨੂੰ ਕੋਈ ਦਿੱਕਤ ਨਹੀਂ ਹੈ। ਸਰਕਾਰ ਨੂੰ ਸੋਚਣਾ ਪਊਗਾ, ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਉਹ ਪੂਰੇ ਮੁਲਕ ਦੀ ਮਾਂ ਹੁੰਦੀ ਆ, ਪਰ ਜੇ ਆਪਣਾ ਰੋਲ ਸਮਝੇ। ਜੇ ਉਹ ਇੱਕ ਟੱਬਰ ਨੂੰ ਸੋਚ ਕੇ ਉਹਨਾਂ ਨੂੰ ਹੀ ਇੱਕ ਦੋ ਟੱਬਰਾਂ ਨੂੰ ਉਹਨਾਂ ਦੇ ਪੱਖ ਦੇਖੇ, ਫਿਰ ਵੀ ਉਹ ਚੰਗੀ ਗੱਲ ਨਹੀਂ। ਇਹ ਜਿਹੜਾ ਸੰਘਰਸ਼ ਲੰਮਾ ਵੀ ਜਾਊਗਾ, ਸਾਨੂੰ ਕੋਈ ਫਰਕ ਨਹੀਂ ਇਹਦਾ ਪੈਂਦਾ। ਸਾਨੂੰ ਜੋ ਸਾਡੀਆਂ ਜਿਹੜੀਆਂ ਜਥੇਬੰਦੀਆਂ ਦੇ ਮੂਹਰੇ ਨੁਮਾਇੰਦੇ ਸਾਡੇ ਪ੍ਰਧਾਨ ਆ, ਉਹ ਸਾਨੂੰ ਜੋ ਆਗਿਆ ਕਰਨਗੇ, ਜੋ ਹੁਕਮ ਕਰਨਗੇ, ਉਦਾਂ ਹੀ ਚੱਲਾਂਗੇ।
ਕਿਆ ਬਾਤ ਹੈ! ਜਥੇਬੰਦੀਆਂ ਦੇ ਪਹਿਲਾਂ ਵੀ ਜਿਹੜੇ ਪ੍ਰੋਟੈਸਟ ਜਦੋਂ ਲੰਬਾ ਹੁੰਦਾ ਦੇਖਦੇ ਆ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਤਰੇੜਾਂ ਪੈ ਜਾਂਦੀਆਂ, ਪਰ ਇਹ ਜਿਹੜਾ ਦਿੱਲੀ ਬਾਰਡਰਾਂ ਦੇ ਉੱਤੇ ਘੇਰਾ ਪਾ ਕੇ ਬੈਠਣ ਦਾ ਜਿਹੜਾ ਸੰਘਰਸ਼ ਹੈ, ਜਾਂ ਜੇ ਪਹਿਲਾਂ ਕਰੀਏ ਗੱਲ ਕਰੀਏ ਇੱਕ ਅਕਤੂਬਰ ਤੋਂ ਜਿਹੜਾ ਸੰਘਰਸ਼ ਸੀ, ਜਾਂ ਉਦੋਂ ਪਹਿਲਾਂ ਵੀ ਜਿਹੜਾ ਰੇਲਵੇ ਸਟੇਸ਼ਨਾਂ ਤੇ ਜਾਂ ਸੜਕਾਂ ਦੇ ਉੱਤੇ ਸੰਘਰਸ਼ ਸੀ, ਇਹਦੇ ਵਿੱਚ ਖਾਸ ਚੀਜ਼ ਇਹ ਦੇਖਣ ਦੇ ਵਿੱਚ ਆਈ ਆ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ, ਸਲਾਹ ਦੇ ਨਾਲ ਚੱਲੇ ਨੇ, ਸਿਰ ਜੋੜ ਕੇ ਚੱਲੇ ਨੇ। ਕਿਤੇ ਵੀ ਇਦਾਂ ਦੀ ਕੋਈ ਘਟਨਾ ਸਾਹਮਣੇ ਨਹੀਂ ਆਈ ਜਿਹਦੇ ਨਾਲ ਲੱਗਦਾ ਹੋਵੇ ਵੀ ਇਹ ਸੰਘਰਸ਼ ਸਿਰੇ ਨਹੀਂ ਲੱਗਦਾ ਜਾਂ ਆਪਸ ਵਿੱਚ ਫਟੇ ਹੋਏ। ਬਿਲਕੁਲ ਬਹੁਤ ਜਿਹੜੀਆਂ ਖਬਰਾਂ ਗਲਤ ਜਿਹੜੀਆਂ ਸਾਹਮਣੇ ਆਉਂਦੀਆਂ, ਪਰ ਇੱਥੇ ਜਦੋਂ ਅਸੀਂ ਸਰਵੇ ਕੀਤਾ ਦਿੱਲੀ ਇਸ ਪ੍ਰੋਟੈਸਟ ਦੇ ਵਿੱਚ ਸਾਰੇ ਹੀ ਅਮਨ ਅਮਾਨ ਸ਼ਾਂਤੀ ਸਲਾਹ ਦੇ ਨਾਲ ਇਸ ਪ੍ਰੋਟੈਸਟ ਦੇ ਵਿੱਚ ਸਹਿਯੋਗ ਕਰ ਰਹੇ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਬੱਚੇ ਵੀ ਆਏ ਅੱਜ ਇਸ ਧਰਨੇ ਦੇ ਵਿੱਚ, ਇਸ ਪ੍ਰੋਟੈਸਟ ਦੇ ਵਿੱਚ। ਤੁਸੀਂ ਕੀ ਮਨ ਦੇ ਵਿੱਚ ਸੋਚ ਕੇ ਆਏ ਸੀ ਜਦੋਂ ਇਸ ਦਿੱਲੀ ਨੂੰ ਤੁਸੀਂ ਗੱਡੀ ਦੇ ਵਿੱਚ ਬੈਠੇ ਸੀ, ਟਰਾਲੀ ਦੇ ਵਿੱਚ ਬੈਠੇ ਸੀ, ਕੀ ਲੱਗਿਆ ਸੀ, ਕੀ ਤੁਹਾਡੇ ਮਨ ਦੇ ਵਿੱਚ ਗੱਲ ਸੀਗੀ?
ਸਾਨੂੰ ਇਹ ਸੀ ਕਿ ਆਪਾਂ ਪੱਕਾ ਜਦ ਤੱਕ ਉਹ ਨਹੀਂ ਹੋ ਜਾਂਦਾ ਪੂਰਾ ਸਾਡਾ ਜਿਹੜਾ ਹੈਗਾ, ਜਿਹੜਾ ਆਪਾਂ ਕੁਝ ਕਰਨਾ ਆ, ਕਾਨੂੰਨ ਜਦ ਤੱਕ ਰੱਦ ਨਹੀਂ ਹੋ ਜਾਂਦਾ ਉਹਲਾ, ਤਦ ਤੱਕ ਆਪਾਂ ਉਰੀ ਰਵਾਂਗੇ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਕਿਆ ਬਾਤ ਹੈ! ਇਸ ਬੱਚੇ ਦੇ ਹਜੇ ਦਾੜੀ ਨਹੀਂ ਆਈ ਆ, ਪਰ ਇਹ ਕਹਿ ਰਿਹਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ। ਇੱਥੇ ਸਵਾਲ ਇਹ ਆ ਕਿ ਬਜ਼ੁਰਗ ਤਾਂ ਕਹਿੰਦੇ ਹੀ ਕਹਿੰਦੇ ਆ, ਬੱਚਾ ਬੱਚਾ ਵੀ ਕਹਿ ਰਿਹਾ ਕਿ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ ਉਨਾ ਚਿਰ ਅਸੀਂ ਘਰਾਂ ਨੂੰ ਜਾਵਾਂਗੇ ਨਹੀਂ।
ਸਾਡਾ ਨਾਅਰਾ ਇਹ ਹੈ,
ਔਰ ਨਾਰਾ ਹੀ ਇਹ ਹੈ, ਇਹ ਆਸ ਹੈ ਕਿ ਜਿਹੜਾ
ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨ ਤੇ ਕਬਜ਼ਾ ਰੋਕ ਦਿਆਂਗੇ।
ਕਿਆ ਬਾਤ,
ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨ ਤੇ ਕਬਜ਼ਾ ਰੋਕ ਦਿਆਂਗੇ।
ਕਿਆ ਬਾਤ ਹੈ ਜੀ! ਮਾਪੇ ਆਪਣੇ ਬੱਚਿਆਂ ਦੇ ਕੋਲ ਖੜ ਕੇ ਇਹ ਨਾਰਾ ਲਾਉਂਦੇ ਹੋਣ ਤੇ ਉੱਥੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਲਾਹਨਤ ਜਾਂਦੀ ਹੈ ਔਰ ਬੱਚੇ ਜਿਹੜੇ ਨੇ ਉਹਨਾਂ ਦੇ ਮਨ ਤੇ ਵੀ ਗੱਲ ਜਾਂਦੀ ਹੈ। ਆਸ ਹੈ ਕਿ ਜਲਦੀ ਤੋਂ ਜਲਦੀ ਇਹ ਇਹ ਜਿਹੜਾ ਮੋਰਚਾ ਫਤਿਹ ਹੋਏਗਾ। ਬਹੁਤ ਬਹੁਤ ਧੰਨਵਾਦ ਜੀ। ਦੇਖਦੇ ਰਹੋ N K N T V.
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।